Azz News twenty four ਤੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਸਵਿੰਦਰ ਬੋਪਾਰਾ। ਇਸ ਵੇਲੇ ਮੌਜੂਦ ਹਾਂ ਜਲਾਲਾਬਾਦ ਹਲਕੇ ਦੇ ਪਿੰਡ ਕਾਹਨੇਵਾਲਾ ਵਿਖੇ, ਜਿੱਥੇ ਦੇਖ ਸਕਦੇ ਹੋ ਤਰਿੰ- ਤਰਿੰਦਰਜੀਤ ਸਿੰਘ ਨੰਗਲ ਵੱਲੋਂ ਆਪਣੇ ਪਿਤਾ ਸਵਰਗਵਾਸੀ ਸਰਦਾਰ ਅਜੀਤ ਸਿੰਘ ਨੰਗਲ ਦੀ ਯਾਦ ਦੇ ਵਿੱਚ ਅੱਜ ਅ, ਗਰੀਬ ਲੜਕੀਆਂ ਦੇ ਜਿਹੜੇ ਵਿਆਹ ਕੀਤੇ ਜਾ ਰਹੇ ਨੇ, ਤਾਂ ਉਹਨਾਂ ਦੇ ਨਾਲ ਗੁਰੂ ਹਰਸਹਾਏ ਦੇ ਵਿਧਾਇਕ, ਸਾਬਕਾ ਕੈਬਨਿਟ ਮੰਤਰੀ ਸਰਦਾਰ ਫੌਜਾ ਸਿੰਘ ਸਰਾਰੀ ਪੂਰੀ ਟੀਮ ਦੇ ਨਾਲ ਉਹਨਾਂ ਦੇ ਅ, ਇਸ ਵਿਸ਼ੇਸ਼ ਜਿਹੜਾ ਉਹਨਾਂ ਦੇ ਵੱਲੋਂ ਸਹਿਯੋਗ ਕੀਤਾ ਜਾ ਰਿਹਾ। ਅੱਜ ਗਰੀਬ ਲੜਕੀਆਂ ਦਾ ਵਿਆਹ ਕੀਤਾ ਜਾ ਰਿਹਾ, ਤਾਂ ਉਸ ਦੇ ਵਿੱਚ ਉਹ ਵੀ ਜਿਹੜਾ ਉਹਨਾਂ ਦਾ ਸਾਥ ਦੇਣ ਲਈ ਪਹੁੰਚੇ ਨੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਉਹਨਾਂ ਦੇ ਨਾਲ ਰਾਜ ਸਿੰਘ ਨੱਥੂ ਚਿਸ਼ਤੀ ਵੀ ਮੌਜੂਦ ਨੇ। ਸਾਰੀ ਆਪਾਂ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਉਪਰਾਲਾ ਹੈ, ਇਹ ਕਦੋਂ ਤੋਂ ਕਰਦੇ ਆ ਰਹੇ ਨੇ। ਬਾਈ ਜੀ, ਜਿਹੜਾ ਤੁਹਾਡੇ ਵੱਲੋਂ ਨੇਕ ਉਪਰਾਲਾ ਕੀਤਾ ਜਾ ਰਿਹਾ, ਗਰੀਬ ਘਰਾਂ ਦੀਆਂ ਲੜਕੀਆਂ ਦੇ ਕੰਨਿਆਦਾਨ ਅ, ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਜੀ, ਹਰ ਮਾਂ-ਬਾਪ ਆਪਣੇ ਬੱਚਿਆਂ ਦੀ ਪਰਵਰਿਸ਼ ਬਹੁਤ ਅੱਛੇ ਤਰੀਕੇ ਨਾਲ ਕਰਦੇ ਨੇ, ਪਰ ਕੁਝ ਪਰਿਵਾਰ ਅਜਿਹੇ ਹੁੰਦੇ ਨੇ ਕਿ ਜੋ ਆਰਥਿਕ ਪੱਖੋਂ ਅਸਮਰਥ ਹੁੰਦੇ ਨੇ, ਫਾਈਨੈਂਸ਼ੀਅਲ ਪੱਖੋਂ। ਕੁਝ ਸਾਡੇ ਸਮਾਜ ਵਿੱਚ ਸੰਸਥਾਵਾਂ ਨੇ ਜਿਹੜੀਆਂ ਕਿ ਗਰੀਬ ਬੱਚਿਆਂ ਦੀਆਂ ਸ਼ਾਦੀਆਂ ਕਰਦੀਆਂ ਨੇ। ਉਹਨਾਂ ਵਿੱਚੋਂ ਹੀ ਅਸੀਂ ਇੱਕ ਪਿਛਲੇ ਦੋ ਹਜ਼ਾਰ ਅਠਾਰਾਂ ਤੋਂ ਉਪਰਾਲਾ ਕੀਤਾ ਹੈ ਕਿ ਜੋ ਹਰ ਸਾਲ ਲਗਾਤਾਰ ਲੜੀਵਾਰ ਗਿਆਰ੍ਹਵੀਂ ਲੜੀ ਹੈ। ਇਹ ਗਿਆਰ੍ਹਵੀਂ ਲੜੀ 'ਚ ਅਸੀਂ ਇਹ ਲੋੜਵੰਦ ਅ, ਬੱਚਿਆਂ ਦੀਆਂ ਸ਼ਾਦੀਆਂ ਕਰ ਰਹੇ ਹਾਂ ਤੇ ਉਹਨਾਂ ਨੂੰ ਹਰ ਇੱਕ ਹਰ ਚੀਜ਼ ਮੁਹੱਈਆ ਕਰਵਾਈ ਦੀ ਹੈ, ਜੋ ਵੀ ਚੀਜ਼ ਉਹਨਾਂ ਦੇ ਸੂਟ, ਬੱਚਿਆਂ ਨੂੰ ਚੂੜਾ, ਐਵਰੀਥਿੰਗ।
ਜੀ। ਜੀ।
ਸੋ ਸਮਾਜ ਵਿੱਚ ਤੁਹਾਡੇ ਜ਼ਰੀਏ ਅਸੀਂ ਕਹਿਣਾ ਚਾਹਾਂਗੇ ਕਿ ਹਰ ਇੱਕ ਨੂੰ ਮਤਲਬ ਕਿ ਲੋੜਵੰਦਾਂ ਦੀ ਹੈਲਪ ਕਰਨ ਵਾਸਤੇ ਅੱਗੇ ਆਉਣਾ ਚਾਹੀਦਾ ਹੈ।
ਜੀ। ਬਾਈ ਜੀ, ਕਿੰਨੀਆਂ ਲੜਕੀਆਂ ਦੇ ਅੱਜ ਤੱਕ ਤੁਸੀਂ ਅ, ਵਿਆਹ ਕਰ ਚੁੱਕੇ ਹੋ ਗਰੀਬ ਘਰਾਂ ਦੇ?
ਅੱਜ ਤੱਕ ਗਿਆਰ੍ਹਵੀਂ ਗਿਆਰ੍ਹਵੀਂ ਲੜੀ ਦੇ ਵਿੱਚ ਇਕਵੰਜਾ ਇਕਵੰਜਾ ਸ਼ਾਦੀਆਂ ਅੱਜ ਪੂਰੀਆਂ ਹੋ ਜਾਣੀਆਂ ਜੀ।
ਜੀ।
ਸੋ ਅੱਗੇ ਉਪਰਾਲਾ ਹਰ ਸਾਲ ਲਗਭਗ, ਪਹਿਲਾਂ ਇੱਕ ਵਾਰੀ ਕਰੀਦੀ ਸਾਲ 'ਚ, ਹੁਣ ਲਗਭਗ ਦੋ ਵਾਰੀ ਸਾਲ 'ਚ ਕਰ ਰਹੇ ਹਾਂ।
ਅੱਗੇ ਵੀ ਇਹ ਉਪਰਾਲਾ ਇਸੇ ਤਰ੍ਹਾਂ ਜਾਰੀ ਰਹੇਗਾ?
ਹੋ ਸਕਦਾ ਕਿ ਤਿੰਨ ਵਾਰ ਵੀ ਸਾਲ 'ਚ ਕਰਾਂਗੇ।
ਅਗਰ ਕੋਈ ਘਰ ਐਸਾ ਹੋਵੇ, ਗਰੀਬ ਘਰ ਹੋਵੇ, ਜਿਨ ਅ, ਜਿਹਦੀ ਆਰਥਿਕ ਤੌਰ ਤੇ ਮਦਦ ਕੀਤੀ ਜਾ ਸਕੇ, ਜੇਕਰ ਉਹਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਵਿ- ਅ, ਗਰੀਬ ਘਰਾਂ ਦੀਆਂ ਲੜਕੀਆਂ ਦੇ ਵਿਆਹ ਨੂੰ ਲੈ ਕੇ, ਤਾਂ ਉਹ ਕਿੱਦਾਂ ਸੰਪਰਕ ਕਰ ਸਕਦਾ ਤੁਹਾਡੇ ਨਾਲ?
ਉਹ ਸਾਡਾ ਫੇਸਬੁੱਕ ਤੇ ਪੇਜ ਹੈਗਾ ਜੀ ਨੰਗਲ ਚੈਰਿਟੀ, ਉਹਦੇ ਥਰੂ ਕਰ ਸਕਦੇ ਹੋ।
ਜੀ।
ਉਹਨਾਂ ਵਿੱਚ ਸਾਡੇ ਨੰਬਰ ਹੈਗੇ ਨੇ ਇੱਥੇ ਲੋਕਲ।
ਜੀ।
ਮੈਂ ਤਾਂ ਵਿਦੇਸ਼ ਹੁੰਦਾ, ਬਟ ਲੋਕਲ ਨੰਬਰ ਹੈਗੇ ਨੇ ਉਹਨਾਂ ਵਿੱਚ ਮਿਸਟਰ ਰਾਜ ਉਹਨਾਂ ਦਾ ਨੰਬਰ ਹੈ ਜੀ।
ਜੀ।
ਤੋ ਉਹਨਾਂ ਨਾਲ ਕੰਟੈਕਟ ਕਰਕੇ ਸਾਨੂੰ ਕਰ ਦੱਸ ਦਿੰਦੇ।
ਜੀ।
ਵੈਸੇ ਨਾਰਮਲੀ ਸਾਡਾ ਪ੍ਰੋਗਰਾਮ ਹੈਗਾ ਕਿ ਅਗਲੀ ਵਾਰੀ ਘੱਟੋ ਘੱਟ ਇੱਕੀ ਲੜਕੀਆਂ ਦੀਆਂ ਸ਼ਾਦੀਆਂ ਹੋਣ, ਕਿਉਂਕਿ ਆਲਰੇਡੀ ਸਾਡੇ ਕੋਲ ਕਾਫੀ ਸੱਤ ਅੱਠ ਦੇ ਕਰੀਬ ਆ ਚੁੱਕੀਆਂ ਨੇ।
ਜੀ।
ਸੋ ਹੋਰ ਵੀ ਤੁਹਾਡੇ ਮਾਧਿਅਮ ਰਾਹੀਂ ਵੀ ਜਿਹੜੇ ਕੋਈ ਲੋੜਵੰਦ ਹੋਣ, ਉਹ ਆ ਕੇ ਸਾਨੂੰ ਕੰਟੈਕਟ ਕਰ ਸਕਦੇ ਜੀ। Thank you.
ਸਾਹਿਬ, ਅੱਜ ਜਿਹੜਾ ਗਰੀਬ ਲੜਕੀਆਂ ਦਾ ਕੰਨਿਆਦਾਨ ਕੀਤਾ ਜਾ ਰਿਹਾ ਹੈ, ਕੀ ਕਹਿਣਾ ਚਾਹੋਗੇ? ਤੁਸੀਂ ਵੀ ਪਹੁੰਚੇ ਹੋ।
ਪਹਿਲਾਂ ਤਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਅਜੀਤ ਸਿੰਘ ਨੰਗਲ, ਜਿਨ੍ਹਾਂ ਦੇ ਸੁਪੁੱਤਰ ਨਾਲ ਖੜੇ ਨੇ, ਇਹਨਾਂ ਨੇ ਇੱਕ ਧਰਮ ਦਾ ਕੰਮ ਕੀਤਾ ਹੋਇਆ। ਇਕਵੰਜਵੀਂ ਸ਼ਾਦੀ ਹੈ, ਗਿਆਰ੍ਹਵੀਂ ਲੜੀ ਹੈ। ਤਾਂ ਹਰੇਕ ਬੰਦਾ ਜ਼ਿੰਦਗੀ ਤੇ ਆਉਂਦਾ, ਕੋਈ ਨਾ ਕੋਈ ਚੰਗਾ ਕੰਮ ਕਰਕੇ ਜਾਂਦਾ ਤਾਂ ਕਿ ਲੋਕ ਲਾ- ਰਾ- ਰਾਜ ਅ, ਯਾਦ ਰੱਖਦੇ। ਉਸੇ ਤਰ੍ਹਾਂ ਸਰਦਾਰ ਅਜੀਤ ਸਿੰਘ ਦੀ ਸੰਤਾਨ ਨੇ ਬਹੁਤ ਵਧੀਆ ਕੰਮ ਸ਼ੁਰੂ ਕੀਤਾ, ਕੰਨਿਆਦਾਨ। ਜਿਹੜੇ ਗਰੀਬ ਪਰਿਵਾਰ ਨੇ, ਕਈ ਵਾਰ ਇੱਥੋਂ ਤੱਕ ਹੁੰਦਾ ਕਿ ਹੱਥ ਪੀਲੇ ਕਰਨ ਦੇ ਵਿੱਚ ਦਿੱਕਤ ਆਉਂਦੀ ਰ- ਉਹਨਾਂ ਦੀ ਕੋਈ ਅ, ਆਰਥਿਕ ਤੰਗੀ ਕਰਕੇ।
ਜੀ ਜੀ
ਇਸ ਕਰਕੇ ਬਹੁਤ ਵਧੀਆ ਉਪਰਾਲਾ। ਅਸੀਂ ਤਾਂ ਆਪ ਅਕਾਲ ਪੁਰਖ ਅੱਗੇ ਦੁਆ ਕਰਾਂਗੇ ਤੁਹਾਡੇ ਮਾਧਿਅਮ ਰਾਹੀਂ, ਸਾਰਿਆਂ ਦੇ ਰਾਹੀਂ, ਕਿ ਸਰਦਾਰ ਅਜੀਤ ਸਿੰਘ ਨੰਗਲ ਦੇ ਪਰਿਵਾਰ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਤਾਂ ਉਹ ਇਸੇ ਤਰ੍ਹਾਂ ਚੰਗੇ ਕਰਮ ਕਰਦੇ ਰਹਿਣ ਤਾਂ ਕਿ ਉਹਨਾਂ ਦੀ ਯਾਦ ਨੂੰ ਵੀ ਸਮਰਪਿਤ ਹੋਵੇ ਤੇ ਸ਼ੁਭ ਕੰਮ ਵੀ ਹੁੰਦੇ ਰਹਿਣ।
ਸਰਾਰੀ ਸਾਹਿਬ, ਕਿੰਨੀਆਂ ਲੜਕੀਆਂ ਦੇ ਅੱਜ ਕੰਨਿਆਦਾਨ ਕਰਵਾਏ ਜਾ ਰਹੇ ਨੇ?
ਅੱਜ ਤਿੰਨ ਲੜਕੀਆਂ ਨੇ ਜਿਨ੍ਹਾਂ ਦਾ ਕੰਨਿਆਦਾਨ ਹੋਣਾ, ਤੇ ਉਹ ਸਾਰਾ ਸਿਹਰਾ ਜਿਹੜਾ ਸਰਦਾਰ ਅਜੀਤ ਸਿੰਘ ਦੇ ਪਰਿਵਾਰ ਨੂੰ, ਉਹਨਾਂ ਦੀ ਫੁਲਵਾੜੀ ਨੂੰ, ਉਹਨਾਂ ਦੇ ਬੱਚਿਆਂ ਨੂੰ ਜਾਂਦਾ ਹੈ।
ਜੀ ਰਾਜ ਜੀ, ਜਿਹੜਾ ਇਹ ਵਿਸ਼ੇਸ਼ ਉਪਰਾਲਾ ਕੀਤਾ ਜਾ ਰਿਹਾ ਤੁਹਾਡੇ ਵੱਲੋਂ, ਗਰੀਬ ਘਰਾਂ ਦੀਆਂ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ, ਕੀ ਕਹਿਣਾ ਚਾਹੋਗੇ ਇਸ ਦੇ ਬਾਰੇ?
ਮੈਂ ਜੀ ਸਭ ਤੋਂ ਪਹਿਲਾਂ ਤਾਂ ਨੰਗਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਲੋੜਵੰਦ ਬੱਚਿਆਂ ਦੀਆਂ ਸ਼ਾਦੀਆਂ ਕੀਤੀਆਂ। ਮੈਂ ਇਹਨਾਂ ਦਾ ਦਿਲੋਂ ਧੰਨਵਾਦੀ ਹਾਂ।
ਕਿੰਨੀਆਂ ਲੜਕੀਆਂ ਦੇ ਅੱਜ ਤੱਕ ਆਨੰਦ ਕਾਰਜ ਕਰਵਾ ਚੁੱਕੇ ਹੋ?
ਅੱਜ ਦੀ ਤਿੰਨ ਹੋ ਗਈਆਂ ਜੀ। ਹਾਂ, ਅ, ਇੱਕ ਫਾਜ਼ਿਲਕਾ ਦੀ ਹੈ ਉਹ ਲੜਕੀ ਹੈ, ਇੱਕ ਕੋਟੂ ਫੰਗੀਆਂ ਦੀ ਹੈਗੀ ਹੈ ਤੇ ਇੱਕ ਮਲੋਟ ਦੇ ਲਾਗੇ ਪਿੰਡ ਹੈਗਾ ਸ਼ਾਇਦ ਉਹ ਨਾਮ।
ਕਿੱਥੋਂ ਕਿੱਥੋਂ ਦੇ ਨੇ ਇਹ ਰਹਿਣ ਵਾਲੇ? ਜੀ ਜੀ ਪੰਜਾਬ 'ਚ ਕਿਤੇ ਵੀ?
ਹਾਂਜੀ ਹਾਂਜੀ ਹਾਂ, ਕੋਈ ਵੀ ਲੋੜਵੰਦ ਹੁੰਦਾ, ਉਹ ਭਾਜੀ ਦੇ ਨੰਬਰ ਤੇ, ਮੇਰੇ ਨੰਬਰ ਤੇ ਸੰਪਰਕ ਕਰ ਸਕਦਾ ਹੈ।
ਜੀ, ਅਗਰ ਤੁਹਾ
ਉਹਨੂੰ ਜੋ ਬਣਦੀ ਵਿੱਤੀ ਸਹਾਇਤਾ ਜੋ ਹੁੰਦੀ ਉਹ ਮੁਹੱਈਆ ਕਰਵਾਈ ਜਾਏਗੀ।
ਅਹ ਵਿਆਹ ਦੇ ਨਾਲ ਨਾਲ ਸਮਾਨ ਵੀ ਕੋਈ ਦਿੱਤਾ ਜਾਂਦਾ ਹੈ?
ਹਾਂਜੀ ਹਾਂਜੀ, ਪੂਰਾ ਸਮਾਨ ਹੈ ਜੀ ਵਰਤਣ ਦਾ ਜਿਹੜਾ ਘਰੇਲੂ ਸਮਾਨ।
ਜੀ ਜੀ।
ਹਾਂਜੀ।